U S A ਦੀ ਵਸਨੀਕ ਰਾਜਦੀਪ ਕੌਰ ਬਾਰਾਂ ਜਨਵਰੀ ਨੂੰ ਪੰਜਾਬ ਆਪਣੇ ਸਹੁਰੇ ਘਰ ਯੂ ਐਸ ਏ ਤੋਂ ਸੁਲਤਾਨਪੁਰ ਲੋਧੀ ਦੇ ਪਿੰਡ ਨਾਨੋ ਮੱਲੀਆ ਪਹੁੰਚੀ ਸੀ, ਜਿਸ ਦਾ ਉੱਨੀ ਜਨਵਰੀ ਨੂੰ ਕਤਲ ਹੋਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਮ੍ਰਿਤਕ ਔਰਤ ਦੇ ਪੇਕਿਆਂ ਨੇ ਸਹੁਰੇ ਪਰਿਵਾਰ ਤੇ ਕਤਲ ਦੇ ਦੋਸ਼ ਲਗਾਏ ਸਨ। ਦੱਸਿਆ ਜਾ ਰਿਹਾ ਹੈ ਕਿ ਰਾਜਦੀਪ ਦੀ ਪੋਸਟਮਾਰਟਮ ਰਿਪੋਰਟ ਤੋਂ ਸਾਫ਼ ਜ਼ਾਹਰ ਹੋਇਆ ਹੈ ਕਿ ਉਸ ਦਾ ਦਮ ਘੁੱਟਣ ਨਾਲ ਮੌਤ ਹੋਈ ਹੈ, ਪਰ ਸੱਤ ਦਿਨ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਸਹੁਰਾ ਪਰਿਵਾਰ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਲੜਕੀ ਦਾ ਪਰਿਵਾਰ ਜਿਹੜਾ ਕਿ ਇੰਗਲੈਂਡ ਰਹਿੰਦਾ ਸੀ, ਉਸ ਨੂੰ ਇੰਡੀਆ ਬੁਲਾਇਆ ਗਿਆ ਤੇ ਪੋਸਟਮਾਰਟਮ ਕਰਵਾਉਣ ਦੇ ਸਬੰਧ ਵਿੱਚ ਪੁਲਿਸ ਵੱਲੋਂ ਸੱਤ ਦਿਨ ਬੀਤ ਜਾਣ ਦੇ ਬਾਵਜੂਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਜਿਸ ਕਾਰਨ ਸੰਯੁਕਤ ਕਿਸਾਨ ਮੋਰਚਾ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਥਾਣੇ ਦਾ ਘਿਰਾਓ ਕੀਤਾ ਗਿਆ। ਇਸ ਸੰਬੰਧੀ ਰਾਜਦੀਪ ਦੀ ਮਾਂ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਕੀ ਦੱਸਿਆ, ਆਓ ਤੁਸੀਂ ਵੀ ਸੁਣੋ।
ਰਾਜਦੀਪ ਮੇਰੀ ਇੱਥੇ ਆਈ ਸੀ ਵਿਆਹ ਤੇ। ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਕਿਹਾ ਸੀ ਵੀਹ ਤਰੀਕ ਦਾ ਵਿਆਹ ਆ ਤੇਰਾ। ਜਦ ਰਾਜਦੀਪ ਇੱਥੇ ਪਹੁੰਚੀ ਤਾਂ ਉਹਦੀ ਫੈਮਿਲੀ ਦੇ ਵਿੱਚ ਕੋਈ ਵਿਆਹ ਨਹੀਂ ਸੀ, ਸਹੁਰਿਆਂ ਦੀ ਫੈਮਿਲੀ ਦੇ ਵਿੱਚ। ਇਹਨਾਂ ਨੇ ਉਹਨੂੰ ਧੋਖੇ ਨਾਲ ਬੁਲਾਇਆ ਇੱਥੇ, ਸ- ਅਹ ਨਾਲ ਪ੍ਰਾਹੁਣੇ ਦੀ ਸਲਾਹ ਸੀਗੀ। ਬੁਲਾ ਕੇ ਇੱਥੇ ਉਹਨਾਂ ਨੇ ਬਾਰਾਂ ਤਰੀਕ ਨੂੰ ਰਾਜਦੀਪ ਆਈ ਆ, ਬਾ- ਅਹ ਸਾਰੇ ਮਿਲਾਏ ਆ, ਲੈ ਕੇ ਗਏ ਉਹਨੂੰ। ਬਾਅਦ ਚ ਉਹਨੂੰ ਉੱਨੀ ਤਰੀਕ ਨੂੰ ਇਹਨਾਂ ਨੇ ਗਲ ਘੁੱਟ ਕੇ ਉਹਦੀ ਹੱਤਿਆ ਕਰ ਦਿੱਤੀ। ਮੈਨੂੰ ਆਪਣੀ ਧੀ ਦਾ ਇਨਸਾਫ ਚਾਹੀਦਾ। ਇਹਨਾਂ ਨੂੰ ਉਮਰ ਕੈਦ ਹੋਣੀ ਚਾਹੀਦੀ, ਇਹਨਾਂ ਨੂੰ ਫਾਂਸੀ ਦਾ ਹੁਕਮ ਚ ਹੋਣਾ ਚਾਹੀਦਾ, ਵਿੱਚੇ ਪ੍ਰਾਹੁਣੇ ਨੂੰ ਤਾਂ ਵਿੱਚੇ ਸੱਸ ਸਹੁਰੇ ਨੂੰ, ਜਿਹੜੇ ਹੋਰ ਵੀ ਸ਼ਾਮਲ ਆ ਉਹਨਾਂ ਨੂੰ ਵੀ ਫਾਂਸੀ ਹੋਣੀ ਚਾਹੀਦੀ ਆ। ਮੈਨੂੰ ਧੀ ਦਾ ਇਨਸਾਫ ਫੇਰ ਮਿਲਣਾ, ਓਨਾ ਚਿਰ ਮੈਨੂੰ ਆਪਣੀ ਧੀ ਦਾ ਇਨਸਾਫ ਨਹੀਂ ਮਿਲਣਾ। ਮੈਂ ਇਹ ਪ੍ਰਸਾ- ਅਹ ਇਹਨਾਂ ਤੋਂ ਮੰਗ ਕਰਦੀ ਆ ਮੈਨੂੰ ਇਨਸਾਫ ਮਿਲੇ, ਪਰ ਸੱਤ ਦਿਨ ਹੋ ਗਏ ਮੇਰੀ ਧੀ ਮੁੱਕੀ ਨੂੰ, ਮੇਰੀ ਕੋਈ ਸੁਣਵਾਈ ਨਹੀਂ ਹੋਈ ਇੱਥੇ। ਮੈਂ ਇੱਥੇ ਇੰਡੀਆ ਦੀ ਗੌਰਮੈਂਟ ਤੋਂ, ਇੰਡੀਆ ਦੀ ਪੁਲਿਸ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ। ਇਸ ਕਰਕੇ ਐਨ ਆਰ ਆਈ ਨਿਆਣੇ ਇੰਡੀਆ ਆਉਣ ਨੂੰ ਕੋਈ ਵੀ ਮੰਨਦੇ ਨਹੀਂ ਵੀ ਇੱਥੇ ਮੌਤਾਂ ਹੁੰਦੀਆਂ ਆ, ਗਲ ਘੁੱਟਦੇ ਆ। ਤਾਂ ਮੈਂ ਬਸ ਇੰਨਾ ਕਹਿਣਾ ਚਾਹੁੰਦੀ ਆ, ਮੈਨੂੰ ਇਨਸਾਫ ਚਾਹੀਦਾ, ਮੈਂ ਇਨਸਾਫ ਮੰਗਦੀ।
ਰਾਜਦੀਪ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਮੁਕੱਦਮਾ ਦਰਜ ਨਹੀਂ ਕੀਤਾ ਜਾਵੇਗਾ, ਉਦੋਂ ਤੱਕ ਉਹ ਆਪਣੀ ਲੜਕੀ ਦਾ ਸੰਸਕਾਰ ਨਹੀਂ ਕਰਨਗੇ। ਹਾਲਾਂਕਿ ਇਸ ਕੇਸ ਦੇ ਸਬੰਧ ਵਿੱਚ ਡੀਐਸਪੀ ਸੁਲਤਾਨਪੁਰ ਲੋਧੀ ਬਬਨਦੀਪ ਸਿੰਘ ਵੱਲੋਂ ਵੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਉਹਨਾਂ ਕੀ ਦੱਸਿਆ, ਆਓ ਤੁਹਾਨੂੰ ਸੁਣਾਉਂਦੇ ਹਾਂ।
ਤੇ ਮੈਨੂੰ ਇਹਨਾਂ ਨੇ ਜਦੋਂ ਫਾਇਰ ਕੀਤਾ ਕਿ ਸਾਡੀ ਜਿਹੜੀ ਲੜਕੀ ਆ, ਉਹਦੀ ਜਿਹੜੀ ਸ਼ੱਕੀ ਹਾਲਾਤਾਂ ਦੇ ਵਿੱਚ ਡੈਥ ਹੋ ਗਈ ਆ, ਪਰ ਜਿਹੜੀ ਸ- ਸਾਡੀ ਜਿਹੜੀ ਸੁਣਵਾਈ ਆ ਉਹ ਨਾ ਤਾਂ ਪ੍ਰਸ਼ਾਸਨ ਕਰ ਰਿਹਾ, ਨਾ ਹੀ ਕੋਈ ਪੁਲਿਸ ਵਾਲੇ ਸੁਣ ਰਹੇ ਆ ਤੇ ਨਾ ਹੀ ਡਾਕਟਰ ਕੋਈ ਸਾਨੂੰ ਦੱਸ ਰਹੇ ਆ ਕੀ ਵਜ੍ਹਾ ਕੀ ਆ, ਰੀਜ਼ਨ ਕੀ ਆ। ਉਸ ਆਧਾਰ ਦੇ ਉੱਤੇ ਜਿਹੜਾ ਜਿਹੜਾ ਮ੍ਰਿਤਕ ਦੇ ਪਰਿਵਾਰ ਨੇ ਧਰਨਾ ਲਾਇਆ। ਧਰਨਾ ਲਾ ਕੇ ਪ੍ਰਸ਼ਾਸਨ ਨੂੰ ਜਿਹੜਾ ਦੱਸਿਆ ਕਿ ਇਹ ਸ਼ੱਕ ਹਾਲਾਤਾਂ ਦੇ ਵਿੱਚ ਜਿਹੜੀ ਡੈਥ ਹੋਈ ਆ, ਇਹ ਤੇ ਕਾਰਵਾਈ ਹੋਣੀ ਚਾਹੀਦੀ ਆ। ਤੇ ਉਸ ਤੋਂ ਬਾਅਦ ਜਿਹੜੀ ਪੋਸਟਮਾਰਟਮ ਦੀ ਜਦੋਂ ਰਿਪੋਰਟ ਆਉਂਦੀ ਆ, ਪੋਸਟਮਾਰਟਮ ਦੀ ਰਿਪੋਰਟ ਦੇ ਵਿੱਚ ਇਹ ਸ਼ੋ ਹੋਇਆ ਕਿ ਕੁੜੀ ਦਾ ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ, ਸਾਹ ਘੁੱਟ ਕੇ, ਜਿਹੜਾ ਗਲਾ ਘੁੱਟ ਕੇ ਮਾਰਿਆ ਗਿਆ। ਤੇ ਉਹਦੇ ਉਸ ਤੋਂ ਬਾਅਦ ਜਿਹੜੀ ਅਸਲ ਜਿਹੜੀ ਵਜ੍ਹਾ, ਜਿਹੜੀ ਰੰਜਿਸ਼ ਜਿਹੜੀ ਸਾਹਮਣੇ ਆਉਂਦੀ ਆ, ਉਹ ਉਹਦੇ ਮੰਮੀ ਡੈਡੀ ਕੋ ਇਹ ਪਤਾ ਲੱਗਦਾ ਆ, ਕਿਉਂਕਿ ਉਹ ਆਪ ਜਿਹੜੇ ਇੰਗਲੈਂਡ ਦੇ ਸਿਟੀਜ਼ਨ ਨੇ, ਜਿਹੜੀ ਕੁੜੀ ਹੈ, ਕੁੜੀ ਜਿਹੜੀ ਹੈਗੀ ਆ ਉਹ ਅਮਰੀਕਨ ਸਿਟੀਜ਼ਨ ਹੈਗੀ ਆ।
ਤੇ ਉਹ ਜਿਹੜੀ ਆ ਬਾਰਾਂ ਤਰੀਕ ਨੂੰ ਆਈ ਆ। ਝੂਠ ਬੋਲ ਕੇ ਇਹਨਾਂ ਨੇ ਜਿਹੜਾ ਨਾ ਕੁੜੀ ਨੂੰ ਸੱਦਿਆ ਕਿ ਸਾਡੇ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ ਤੇ ਤੂੰ ਜਾ ਕੇ ਵਿਆਹ ਅਟੈਂਡ ਕਰ ਲੈ। ਤੇ ਜਦ ਕਿ ਜਦੋਂ ਉਹ ਕੁੜੀ ਆਉਣ ਤੋਂ ਇੱਕ ਦਿਨ ਪਹਿਲਾਂ ਇਹ ਦੱਸ ਦਿੱਤਾ ਜਾਂਦਾ ਕਿ ਕੁੜੀ ਜਿਹੜੀ ਹੈ ਸਾ- ਮੇਰੇ ਭੂਆ ਦੇ ਮੁੰਡੇ ਦਾ ਜਿਹੜਾ ਵਿਆਹ ਨਾ ਕੈਨਸਲ ਹੋ ਗਿਆ ਹੈ, ਕਿ ਚੱਲ ਤੇਰੀ ਟਿਕਟ ਕਨਫਰਮ ਆ, ਤੂੰ ਜਾ ਆ। ਬਟ ਜਦੋਂ ਕੁੜੀ ਆਉਂਦੀ ਆ, ਆਉਣ ਤੋਂ ਬਾਅਦ ਅਠਾਰਾਂ ਤਰੀਕ ਨੂੰ ਜਿਹੜੀ ਹੈ ਕੁੜੀ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ। ਤੇ ਉਹ ਜ- ਹਾਲਤ ਖਰਾਬ ਹੋਣ ਦੇ ਨਾਲ ਜਿਹੜਾ ਵਾ ਉਹ ਕਹਿੰਦੇ ਆ ਕਿ ਕੁੜੀ ਨੂੰ ਹਸਪੀਟਲ ਲੈ ਕੇ ਜਾਇਆ ਜਾਂਦਾ। ਜਿਹੜਾ ਮਨਜਿੰਦਰ ਸਿੰਘ ਹਸਬੈਂਡ ਆ ਉਹਦਾ ਅਮਰੀਕਾ, ਉਹ ਫੋਨ ਕਰਦਾ ਆ ਉਹਨਾਂ ਨੂੰ। ਜਦੋਂ ਫੋਨ ਕਰਦਾ ਆ ਤੇ ਉਹ ਫੋਨ ਜਦੋਂ ਨਹੀਂ ਚੱਕਦੇ, ਉਹਨਾਂ ਦੇ ਬ੍ਰਦਰ ਨੂੰ ਫੋਨ ਕੀਤਾ ਜਾਂਦਾ। ਤੇ ਜਦੋਂ ਉਹਦੇ ਬ੍ਰਦਰ ਨਾਲ ਗੱਲ ਹੁੰਦੀ ਆ ਤੇ ਉਹ ਕਹਿੰਦਾ ਆਪਣੇ ਪਾਪਾ ਨਾਲ ਗੱਲ ਕਰਾ। ਉਹ ਕਹਿੰਦਾ ਕਿ ਤੁਹਾਡੀ ਜਿਹੜੀ ਬੇਟੀ ਆ, ਉਹਨੂੰ ਜਿਹੜਾ ਵਾ ਹੀਟਰ ਜਿਹੜਾ ਨਾ ਹੋਮ ਹੀਟਰ ਆ, ਉਹਦੇ ਕਰਕੇ ਨਾ ਗੈਸ ਚੜਨ ਕਰਕੇ ਡੈਥ ਹੋ ਗਈ ਆ।